ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ khabardama ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Dibrugarh ਦੀ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਕਈ ਸਾਥੀ ਬੰਦ ਸੀ ਤੇ ਕਈਆਂ ਨੂੰ ਹੁਣ ਪੰਜਾਬ ਲਿਆਂਦਾ ਗਿਆ ਸੀ ਤੇ ਪੰਜਾਬ ਲਿਆਂਦੇ ਹੀ ਹੁਣ ਇਹਨਾਂ ਤੇ ਇੱਕ ਨਵੀਂ ਤਲਵਾਰ ਲਟਕ ਗਈ ਹੈ। ਕੀ ਕਹਿਣਾ ਹੈ ਪੂਰੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਡੇ ਅਧਿਕਾਰੀ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਕੱਠੇ ਹੋ ਜਾਓ ਮੇਰੇ ਵੀ, ਸਾਰੇ ਇਕੱਠੇ ਆ।
ਤਰੀਕੇ ਨਾਲ ਡਿਸਪਲਿਨ, ਡਿਸਪਲਿਨ ਰੱਖੋ ਨਾ ਜੀ।
ਕਿੰਨੇ ਦਿਨ ਦਾ ਹਾਂਜੀ ਸਰ, ਯਾਰ ਆਈਡੀਆ ਥੱਲੇ ਕਰੋ ਯਾਰ।
39/23 ਜਿਹੜਾ ਥਾਣੇ ਅਜਨਾਲੇ ਵਿੱਚ ਮੁਕੱਦਮਾ ਦਰਜ ਹੋਇਆ ਸੀਗਾ, ਉਸ ਕੇਸ ਦੇ ਵਿੱਚ ਸੱਤ ਦੋਸ਼ੀ ਜਿਹੜੇ ਕਿ NSA ਤਹਿਤ ਜਿਹੜੇ ਆ ਡਿਬਰੂਗੜ੍ਹ ਬੰਦ ਸੀਗੇ, ਉਹਨਾਂ ਦੀ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਆ। ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਵਾ, ਜਿਨ੍ਹਾਂ ਦਾ ਸਾਨੂੰ ਪੁਲਿਸ ਰਿਮਾਂਡ ਜਿਹੜਾ 25 ਤਰੀਕ ਤੱਕ ਲਿਆ ਤੇ ਉਹ ਡੂੰਘਾਈ ਨਾਲ ਜਿਹੜੀ ਆ ਪੁੱਛਗਿੱਛ ਕਰਕੇ ਤੇ ਇਹਦਾ ਜਿਹੜਾ ਵਾ ਫਿਰ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊ।
ਇਹਨਾਂ ਸੱਤਾਂ ਦੇ ਨਾਮ ਦੱਸ ਦਿਓ ਜੀ ਇੱਕ ਵਾਰੀ, ਕੌਣ ਕੌਣ ਨੇ, ਇੱਕ ਵਾਰੀ ਨਾਮ ਕਲੀਅਰ ਕਰ ਦਿਓ ਪਲੀਜ਼।
ਇਹਦੇ ਵਿੱਚ ਜੀ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਲੀਵਾਲ ਤੇ ਹਰਜੀਤ ਸਿੰਘ ਚਾਚਾ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ? 5 ਦਿਨ ਦਾ
ਤੇ 25 ਤਰੀਕ, 25 ਤਰੀਕ ਤੱਕ, ਹਾਂਜੀ, 4 ਦਿਨ ਦਾ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਜੂਨ ਤੱਕ ਅੰਮ੍ਰਿਤਪਾਲ ਦਾ ਵੀ ਜਿਹੜਾ ਰਿਮਾਂਡ ਹੈ ਉਹ
ਵੇਖੋ, ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ, ਤੁਹਾਨੂੰ ਪਤਾ ਲੱਗ ਜਾਣਾ ਆ। ਮੈਂ ਤੁਹਾਨੂੰ ਅੱਜ ਬਾਰੇ ਦੱਸ ਦਿੱਤਾ।
ਕਿਹੜੀ ਜੇਲ੍ਹ 'ਚ ਰੱਖਿਆ ਜਾਏਗਾ ਹੁਣ?
ਇਹਨਾਂ ਨੂੰ ਆਪਣੇ ਥਾਣੇ ਨਾਲ।